ਜਿੰਨਾਂ ਦੇ ਵੀ ਗੋ:ਡਿਆਂ ਦੇ ਵਿੱਚ ਦਰਦ ਰਹਿੰਦਾ ਜੀ, ਉੱਠਣ ਬੈਠਣ ਲੱਗੇ ਟੱਕ ਟੱਕ ਦੀ ਆਵਾਜ਼ ਆਉਂਦੀ ਹੈ, ਤਾਂ ਤੁਸੀਂ ਆਹ ਨੁਕਤਾ ਵਰਤ ਲਓ। ਤੁਸੀਂ 100 ਸਾਲ ਦੇ ਹੋ ਜਾਓ, ਤੁਹਾਡੇ ਗੋ:ਡਿਆਂ ਦੇ ਵਿੱਚੋਂ ਕਦੇ ਆਵਾਜ਼ ਨਹੀਂ ਆਊਗੀ। ਤੁਸੀਂ ਕਰਨਾ ਕੀ ਹੈ ਜੀ, ਮਖਾਣੇ ਲੈ ਲਿਓ, ਫੁੱਲ ਮਖਾਣੇ 100 ਗ੍ਰਾਮ ਲੈਣੇ ਨੇ ਇਹ ਤੁਸੀਂ ਨੇ। ਦੇਸੀ ਘਿਓ ਦੇ ਵਿੱਚ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਭੁੰਨ ਲਿਓ ਜੀ। ਭੁੰਨਣ ਤੋਂ ਬਾਅਦ ਇਹਨੂੰ ਕਿਸੇ ਪਲੇਟ ਦੇ ਵਿੱਚ ਕੱਢ ਲਿਓ ਤੇ ਫਿਰ ਤੁਸੀਂ ਥੋੜ੍ਹਾ ਜਿਹਾ ਦੇਸੀ ਘਿਓ ਪਾ ਲਿਓ ਤੇ ਫਿਰ ਤੁਹਾਨੂੰ ਗੁੜ ਚਾਹੀਦਾ ਜੀ 2-3 ਸਾਲ ਪੁਰਾਣਾ। ਇਹਨੂੰ ਕੀ ਕਰਨਾ, ਚੰਗੇ ਤਰੀਕੇ ਦੇ ਨਾਲ ਮੈਲਟ ਕਰ ਲਿਓ। ਜਦੋਂ ਇਹ ਪਤਲਾ ਹੋ ਗਿਆ ਤੇ ਉਦੂੰ ਬਾਅਦ ਇਹਦੇ ਵਿੱਚ ਤੁਸੀਂ ਕੀ ਕਰਨਾ ਜੀ, ਥੋੜ੍ਹੀ ਜਿਹੀ ਪਾਣੀ ਹੈ ਸੌਂਫ, ਇੱਕ ਚਮਚਾ ਇਹਦਾ ਸੌਂਫ ਦਾ ਪਾ ਲਿਓ ਤੇ ਉਦੂੰ ਬਾਅਦ ਇਹਦੇ ਵਿੱਚ ਥੋੜ੍ਹੀ ਜਿਹੀ ਪਾਣੇ ਨੇ ਤੁਸੀਂ ਨੇ ਤਿਲ ਜੀ ਚਿੱਟੇ ਤੇ ਫਿਰ ਥੋੜ੍ਹੀ ਜਿਹੀ ਪਾ ਲਿਓ ਜਮੈਣ। ਫਿਰ ਇਹਨੂੰ ਚੰਗੇ ਤਰੀਕੇ ਦੇ ਨਾਲ ਭੁੰਨ ਲਿਓ। ਭੁੰਨਣ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜੇ ਮਖਾਣੇ ਭੁੰਨੇ ਤੀਗੇ ਉਹ ਇਹਦੇ ਵਿੱਚ ਮਿਕਸ ਕਰ ਲਿਓ ਚੰਗੇ ਤਰੀਕੇ ਨਾਲ। ਮਿਕਸ ਕਰਨ ਤੋਂ ਬਾਅਦ ਕੀ ਕਰਨਾ, ਇਹਨੂੰ ਵੀ ਚੰਗੇ ਤਰੀਕੇ ਦੇ ਨਾਲ ਭੁੰਨ ਲਿਓ 2-4 ਮਿੰਟ। ਭੁੰਨਣ ਤੋਂ ਬਾਅਦ ਤੁਸੀਂ ਕੀ ਕਰਨਾ, ਚੰਗੇ ਤਰੀਕੇ ਨਾਲ ਗੁੜ ਲੱਗ ਜੂ ਇਹਦੇ ਤੇ ਫਿਰ ਕਿਸੇ ਪਲੇਟ ਦੇ ਵਿੱਚ ਕੱਢ ਲਿਓ। ਕੱਢਣ ਤੋਂ ਬਾਅਦ ਇਹਨੂੰ 10-15 ਮਿੰਟ ਤੁਸੀਂ ਸੁਕਾ ਲਿਓ। ਸੁਕਾਉਣ ਤੋਂ ਬਾਅਦ ਤੁਸੀਂ ਇਹਨਾਂ ਦੇ ਛੋਟੇ ਛੋਟੇ ਪੀਸ ਕਰ ਲਿਓ ਕੱਲੇ ਕੱਲੇ। ਇਹ ਤੁਸੀਂ ਕਰਨਾ ਕੀ ਹੈ ਜੀ, ਰੋਜ਼ ਪੰਜ ਸੱਤ ਖਾਣੇ ਨੇ ਦੁੱਧ ਦੇ ਨਾਲ, ਜਿਹੜੀ ਤੁਹਾਡੇ ਗੋ:ਡਿਆਂ ਦੇ ਵਿੱਚ ਪ੍ਰੋਬਲਮ ਹੈ ਉਹ ਲੋਟ ਹੋ ਜੂਗੀ। ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਇਹ ਕੰਮ ਆ ਜੇ ਜੀ।